ਅਰਵਿੰਦ ਕੇਜਰੀਵਾਲ ਕੱਲ ਪੰਜਾਬ ਆਉਂਦੇ ਨੇ ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨ ਦੇ ਲਈ ਤੇ ਆਮ ਆਦਮੀ ਪਾਰਟੀ ਇਸ ਨੂੰ ਪ੍ਰਚਾਰਦੀ ਆ ਕਿ ਜੂਝਦੇ ਪੰਜਾਬ ਦੇ ਨਾਲ ਖੜੇ ਅਰਵਿੰਦ ਕੇਜਰੀਵਾਲ। ਪਰ ਜਨਾਬ, ਇਹ ਸੱਚ ਨਹੀਂ, ਇਸ ਦੇ ਪਿੱਛੇ ਕਹਾਣੀ ਕੁਝ ਹੋਰ ਹੈ, ਪਰਦੇ ਦੇ ਪਿੱਛੇ ਕੋਈ ਹੋਰ ਗੇਮ ਖੇਡੀ ਗਈ ਆ। ਪੰਜਾਬ ਦਾ ਜਾਂ ਪੰਜਾਬੀਆਂ ਦਾ ਹਾਲ ਜਾਣਨ ਦੇ ਲਈ ਅਰਵਿੰਦ ਕੇਜਰੀਵਾਲ ਪੰਜਾਬ ਨਹੀਂ ਪਹੁੰਚੇ ਜਨਾਬ, ਉਹ ਤਾਂ ਦਿੱਲੀ ਦੇ ਵਿੱਚੋਂ ਆਪਣੀ ਤਰੀਕ ਦੇ ਉੱਪਰ ਜਾਣ ਤੋਂ ਬਚਣ ਦੇ ਲਈ ਪੰਜਾਬ ਪਹੁੰਚੇ, ਯਾਨੀ ਕਿ ਉਹ ਦਿੱਲੀ ਤੋਂ ਭੱਜ ਕੇ ਪੰਜਾਬ ਆ ਗਏ ਕਿ ਉਹਨਾਂ ਨੂੰ ਅਦਾਲਤ ਵਿੱਚ ਨਾ ਜਾਣਾ ਪੈ ਜਾਵੇ। ਕਹਾਣੀ ਕੀ ਆ, ਇਸ ਦੇ ਬਾਬਤ ਤੁਹਾਨੂੰ ਦੱਸਾਂਗੇ ਵਿਸਤਾਰ ਦੇ ਨਾਲ। ਤੁਸੀਂ ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਣਾ ਤੇ ਆਪਣੀ ਰਾਏ ਨੂੰ ਕਮੈਂਟ ਬਾਕਸ 'ਤੇ ਜਾ ਕੇ ਜ਼ਰੂਰ ਸਾਂਝਾ ਕਰਨਾ। ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਇਸ ਸਮੇਂ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ ਬੁਰੇ ਤਰੀਕੇ ਦੇ ਨਾਲ ਫਸੇ ਹੋਏ ਆ ਤੇ ਇਸੇ ਦੇ ਨਾਲ ਜੁੜਿਆ ਮਾਮਲਾ ਹੈਗਾ ਮਨੀ ਲਾਂਡਰਿੰਗ ਦਾ, ਜਿਸ ਦੀ ਵੀਰਵਾਰ ਨੂੰ ਤਰੀਕ ਸੀ, ਯਾਨੀ ਕਿ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਨੂੰ ਅਦਾਲਤ ਵਿੱਚ ਪੇਸ਼ ਹੋਣਾ ਪੈਣਾ ਸੀ। ਪਰ ਜਨਾਬ, ਦੋਵੇਂ ਆਗੂ ਤਰੀਕ ਦੇ ਵਿੱਚ ਗਏ ਨਹੀਂ। ਉਹਨਾਂ ਦੇ ਵੱਲੋਂ ਆਪਣੀ ਛੁੱਟੀ ਦੇ ਲਈ ਅਰਜ਼ੀ ਦਾਖਲ ਕੀਤੀ ਗਈ। ਅਦਾਲਤ ਵਿੱਚ ਕਿਹਾ ਗਿਆ ਕਿ ਅਸੀਂ ਭਾਈ ਤਰੀਕ ਦੇ ਉੱਪਰ ਨਹੀਂ ਆ ਸਕਦੇ। ਤਾਂ ਬਹਾਨਾ ਕੀ ਬਣਾਇਆ ਗਿਆ? ਬਹਾਨਾ ਬਣਾਇਆ ਗਿਆ ਪੰਜਾਬ ਦੇ ਹੜ੍ਹਾਂ ਨੂੰ। ਇੱਕ ਪਾਸੇ ਪੰਜਾਬ ਡੁੱਬ ਰਿਹਾ ਹੈ ਤੇ ਲੱਖਾਂ ਏਕੜ ਫਸਲ ਤਬਾਹ ਹੋ ਚੁੱਕੀ ਹੈ ਤੇ ਤਕਰੀਬਨ 2000 ਪਿੰਡ ਤਬਾਹ ਹੋ ਚੁੱਕਿਆ, ਯਾਨੀ ਕਿ ਜੋ ਪਾਣੀ ਦੇ ਵਿੱਚ ਡੁੱਬਿਆ ਹੋਇਆ ਹੈ। ਤੇ ਅਰਵਿੰਦ ਕੇਜਰੀਵਾਲ ਅਦਾਲਤੀ ਪ੍ਰਕਿਰਿਆ ਤੋਂ ਬਚਣ ਦੇ ਲਈ ਪੰਜਾਬ ਦੇ ਹੜ੍ਹਾਂ ਦਾ ਬਹਾਨਾ ਲਗਾ ਰਹੇ ਨੇ। ਮਨੀਸ਼ ਸਿਸੋਦੀਆ ਪੰਜਾਬ ਦੇ ਹੜ੍ਹਾਂ ਦਾ ਬਹਾਨਾ ਲਗਾ ਰਹੇ ਨੇ। ਅਰਵਿੰਦ ਕੇਜਰੀਵਾਲ ਦੇ ਵਕੀਲ ਦੇ ਵੱਲੋਂ ਅਰਜ਼ੀ ਦਾਖਲ ਕਰਕੇ ਕਿਹਾ ਗਿਆ ਅਦਾਲਤ ਵਿੱਚ ਕਿ ਜੋ ਅਰਵਿੰਦ ਕੇਜਰੀਵਾਲ ਨੇ ਉਹ ਪੰਜਾਬ ਗਏ ਹੋਏ ਨੇ ਜੀ, ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਤੇ ਉਹ ਉੱਥੇ ਹਾਲ ਚਾਲ ਜਾਣਨ ਦੇ ਲਈ ਤੇ ਉੱਥੇ ਕੋਆਰਡੀਨੇਟ ਕਰਨ ਦੇ ਲਈ ਪੰਜਾਬ ਗਏ ਹੋਏ ਨੇ, ਇਸ ਕਰਕੇ ਉਹ ਅਦਾਲਤ ਵਿੱਚ ਪੇਸ਼ ਨਹੀਂ ਹੋ ਸਕਦੇ। ਇਸੇ ਤਰੀਕੇ ਦੇ ਨਾਲ ਜੋ ਮਨੀਸ਼ ਸਿਸੋਦੀਆ ਨੇ, ਉਹਨਾਂ ਦੇ ਵਕੀਲ ਦੇ ਵੱਲੋਂ ਵੀ ਕਿਹਾ ਗਿਆ ਕਿ ਜੋ ਮਨੀਸ਼ ਸਿਸੋਦੀਆ ਨੇ ਉਹ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਇੰਚਾਰਜ ਨੇ, ਇਸ ਸਮੇਂ ਉਹ ਵੀ ਪੰਜਾਬ ਦੇ ਵਿੱਚ ਨੇ ਤੇ ਉੱਥੇ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ ਤੇ ਚੀਜ਼ਾਂ ਨੂੰ ਕੰਟਰੋਲ, ਯਾਨੀ ਕਿ ਉੱਥੇ ਸਾਂਭ ਸੰਭਾਈ ਕਰ ਰਹੇ ਨੇ ਤੇ ਲੋਕਾਂ ਦੀ ਮਦਦ ਕਰ ਰਹੇ ਨੇ। ਇਹ ਦੋਵੇਂ ਲੀਡਰਾਂ ਦੀ ਜੋ ਅਰਜ਼ੀ ਦੀ ਇਬਾਰਤ ਹੁੰਦੀ ਹੈ ਕਿ ਅਸੀਂ ਪੰਜਾਬ ਦੇ ਭਲੇ ਦੇ ਲਈ, ਪੰਜਾਬ ਦੇ ਲੋਕਾਂ ਦੀ ਮਦਦ ਕਰਨ ਦੇ ਲਈ ਉੱਥੇ ਗਏ ਹੋਏ ਹਾਂ, ਇਸ ਕਰਕੇ ਅਸੀਂ ਅਦਾਲਤ ਵਿੱਚ ਪੇਸ਼ ਨਹੀਂ ਹੋ ਸਕਦੇ। ਚਲੋ, ਅਦਾਲਤ ਵੱਲੋਂ ਇਹਨਾਂ ਦੋਵੇਂ ਆਗੂਆਂ ਦੀ ਛੁੱਟੀ ਨੂੰ ਮਨਜ਼ੂਰ ਕਰ ਲਿਆ ਗਿਆ, ਪਰ ਸਵਾਲ ਤਾਂ ਇਹ ਆ ਕਿ ਅਰਵਿੰਦ ਕੇਜਰੀਵਾਲ ਨੂੰ ਪੰਜਾਬ ਦੀ ਯਾਦ ਸਿਰਫ ਉਦੋਂ ਆਈ ਜਦੋਂ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਹੋਣਾ ਪੈਣਾ ਸੀ ਤੇ ਇੱਕ ਬਹਾਨਾ ਲਾਉਣਾ ਸੀ ਤੇ ਬਹਾਨੇ ਵਜੋਂ ਉਹਨਾਂ ਨੇ ਪੰਜਾਬ ਦੇ ਹੜ੍ਹਾਂ ਦੇ ਨਾਮ ਦੀ ਵਰਤੋਂ ਕੀਤੀ। ਜਨਾਬ, ਇਹ ਤਾਂ ਕਮਾਲ ਹੋ ਗਈ। ਇੱਕ ਪਾਸੇ ਪੰਜਾਬ ਡੁੱਬ ਰਿਹਾ ਹੈ ਤੇ ਡੁੱਬ ਰਹੇ ਪੰਜਾਬ ਦਾ ਸਹਾਰਾ ਲੈ ਕੇ ਅਰਵਿੰਦ ਕੇਜਰੀਵਾਲ ਅਦਾਲਤ ਵਿੱਚ ਪੇਸ਼ ਹੋਣ ਤੋਂ ਬਚ ਰਹੇ ਨੇ, ਕਿਉਂਕਿ ਸਵਾਲ ਖੜੇ ਹੋ ਰਹੇ ਸੀ ਉਹਨਾਂ ਦੀ ਗੈਰ ਹਾਜ਼ਰੀ ਨੂੰ ਲੈ ਕੇ। 1 ਅਗਸਤ ਤੋਂ ਪੰਜਾਬ ਦੇ ਅਲੱਗ-ਅਲੱਗ ਖੇਤਰਾਂ ਦੇ ਵਿੱਚ ਪਾਣੀ ਭਰਨਾ ਸ਼ੁਰੂ ਹੋ ਗਿਆ ਸੀ। 15 ਅਗਸਤ ਤੋਂ ਬਾਅਦ ਤਾਂ ਹਾਲਾਤ ਵਿਗੜ ਗਏ। ਇਸ ਸਮੇਂ ਪੰਜਾਬ ਦਾ ਤਕਰੀਬਨ 2000 ਪਿੰਡ ਪਾਣੀ 'ਚ ਡੁੱਬਿਆ ਹੋਇਆ ਹੈ ਤੇ 4 ਲੱਖ ਏਕੜ ਤੋਂ ਵੱਧ ਫਸਲ ਵੀ ਪਾਣੀ ਦੀ ਮਾਰ ਦੇ ਹੇਠ ਆ। ਉਦੋਂ ਤਾਂ ਅਰਵਿੰਦ ਕੇਜਰੀਵਾਲ ਪਹੁੰਚੇ ਨਹੀਂ, ਪਰ ਹੁਣ ਜਦੋਂ ਉਹਨਾਂ ਦੀ ਤਾਰੀਖ ਸੀ ਤਾਂ ਉਹ ਤਾਰੀਖ ਤੋਂ ਬਚਣ ਦੇ ਲਈ ਪੰਜਾਬ ਪਹੁੰਚ ਗਏ। ਇਸ ਦੇ ਉੱਪਰ ਅਜੇ ਤੱਕ ਨਾ ਹੀ ਤਾਂ ਮਨੀਸ਼ ਸਿਸੋਦੀਆ ਦਾ ਤੇ ਨਾ ਹੀ ਅਰਵਿੰਦ ਕੇਜਰੀਵਾਲ ਦਾ ਕੋਈ ਜਵਾਬ ਸਾਹਮਣੇ ਆਇਆ ਏ। ਇਹ ਪੂਰੀ ਖਬਰ ਦਾ ਟ੍ਰਿਬਿਊਨ ਦੇ ਵਿੱਚ ਲੱਗੀ ਹੋਈ ਇੱਕ ਵੈਬਸਾਈਟ ਇੰਗਲਿਸ਼ ਦੀ ਤੇ ਉਹਨਾਂ ਦਾ ਇੱਕ ਨਿਊਜ਼ਪੇਪਰ ਵੀ ਆਉਂਦਾ ਏ, ਜਦੋਂ ਦਾਅਵਾ ਕੀਤਾ ਗਿਆ ਕਿ ਉਹਨਾਂ ਦੀ ਤਰੀਕ ਸੀ ਇਹ ਵੀਰਵਾਰ ਨੂੰ। ਯਾਨੀ ਕਿ ਹੁਣ ਤੁਸੀਂ ਕਹਿ ਸਕਦੇ ਹੋ ਕਿ ਤੁਸੀਂ ਆਪਣੀਆਂ ਛੁੱਟੀਆਂ ਦੇ ਲਈ ਜਾਂ ਅਦਾਲਤਾਂ ਦੇ ਵਿੱਚ ਨਾ ਜਾਣ ਦੇ ਲਈ ਪੰਜਾਬ ਦੇ ਨਾਮ ਦੀ ਵਰਤੋਂ ਕਰ ਰਹੇ ਹੋ, ਪਰ ਪੰਜਾਬ ਤਾਂ ਤੁਹਾਨੂੰ ਕਦੋਂ ਦਾ ਕਹਿ ਰਿਹਾ ਕਿ ਜਨਾਬ ਤੁਹਾਡੀ ਪੰਜਾਬ ਦੇ ਵਿੱਚੋਂ ਗੈਰ ਹਾਜ਼ਰੀ ਕਿਉਂ ਆ। ਤੁਹਾਨੂੰ ਦੱਸ ਦਿੰਦੇ ਆ ਕਿ ਕੱਲ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਹੋ ਜਾਂਦੇ ਨੇ। ਅਰਵਿੰਦ ਕੇਜਰੀਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਦੋਵਾਂ ਨੇ ਇਕੱਠਿਆਂ ਨੇ ਦੌਰਾ ਕਰਨਾ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਦੇ ਬਿਮਾਰ ਹੋਣ ਦੇ ਕਰਕੇ ਸਿਰਫ ਅਰਵਿੰਦ ਕੇਜਰੀਵਾਲ ਪਹੁੰਚਦੇ ਨੇ। ਉਹਨਾਂ ਦੇ ਨਾਲ ਪਾਰਟੀ ਪ੍ਰਧਾਨ ਹੁੰਦੇ ਨੇ, ਇੱਕ ਮੰਤਰੀ ਹੁੰਦੇ ਨੇ ਤੇ ਇੱਕ ਐਮਪੀ ਵੀ ਨਾਲ ਹੁੰਦੇ ਨੇ। ਪਰ ਚਰਚਾ ਇਹ ਵੀ ਆ ਸਿਆਸੀ ਗਲਿਆਰਿਆਂ ਦੇ ਵਿੱਚ ਕਿ ਮੁੱਖ ਮੰਤਰੀ ਭਗਵੰਤ ਮਾਨ ਜਾਣ ਬੁੱਝ ਕੇ ਅਰਵਿੰਦ ਕੇਜਰੀਵਾਲ ਦੇ ਨਾਲ ਜਾਣ ਤੋਂ ਬਚੇ, ਇਸ ਕਰਕੇ ਇਹ ਬਹਾਨਾ ਲਗਾਇਆ ਗਿਆ, ਜਾਂ ਫਿਰ ਸੱਚਮੁੱਚ ਹੀ ਮੁੱਖ ਮੰਤਰੀ ਭਗਵੰਤ ਮਾਨ ਬਿਮਾਰ ਨੇ। ਇਸ ਸਮੇਂ ਸਿਆਸੀ ਗਲਿਆਰਿਆਂ ਵਿੱਚ ਖੂਬ ਚਰਚਾ ਹੋ ਰਹੀ ਆ। ਧੰਨਵਾਦ।